ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖਣ। ਲੋ ਜੀ, ਮਾਰਨਿੰਗ ਦਾ ਟਾਈਮ ਹੈ ਤੇ ਅਸੀਂ ਲੱਗੇ ਇੱਥੇ ਵੀਡੀਓ ਸ਼ੁਰੂ ਕਰਨ ਤੇ ਅਸੀਂ ਬਣਾ ਰਹੇ ਸੀਗੇ ਇੱਥੇ ਆਪਣਾ ਸਵੇਰ ਦਾ ਖਾਣਾ ਦਾਣਾ, ਜੋ ਕਿ ਆਪਣੇ ਪਿੰਡਾਂ ਦੇ ਵਿੱਚ ਗਰਮੀ ਦੇ ਮਹੀਨਿਆਂ 'ਚ ਅਕਸਰ ਬਣਦਾ ਹੈ ਮਿੱਸੀ ਰੋਟੀ, ਮੱਖਣ ਨਾਲ, ਦਹੀਂ ਨਾਲ ਤੇ ਲੱਸੀ ਨਾਲ। ਉਹ ਆਪਾਂ ਇੱਥੇ ਬਣਾ ਰਹੇ ਹਾਂ। ਮਿੱਸੀਆਂ ਰੋਟੀਆਂ ਹੁੰਦੀਆਂ ਜਿਹੜੇ, ਉਹ ਚੁੱਲ੍ਹੇ ਤੇ ਹੀ ਅਕਸਰ ਅਸੀਂ ਬਣਾਉਂਦੇ ਹਾਂ। ਤੇ ਕੁਝ ਕੁ ਰੋਟੀਆਂ ਆਪਣੀਆਂ ਬਣ ਗਈਆਂ ਸੀਗੀਆਂ, ਕੁਝ ਕੁ ਰਹਿੰਦੀਆਂ ਸੀਗੀਆਂ। ਜ਼ਿਆਦਾ ਰੋਟੀ ਨਹੀਂ ਬਣਦੀ ਹੁੰਦੀ, ਬਸ ਥੋੜ੍ਹੀ ਜਿਹੀ ਹੀ ਰੋਟੀ ਬਣਦੀ ਹੁੰਦੀ ਹੈ। ਤੇ ਮੌਸਮ ਸੀਗਾ ਅੱਜ ਮਾਰਨਿੰਗ ਟਾਈਮ ਦਾ ਵਧੀਆ ਸੀਗਾ, ਹੋਰ ਕੰਮ ਕਾਰ ਸੀਗੇ ਜਿਹੜੇ ਸਾਰੇ ਕਰ ਲਏ ਸੀਗੇ ਤੇ ਉਸ ਤੋਂ ਬਾਅਦ ਲੱਗੇ ਸੀਗੇ ਅਸੀਂ ਰੋਟੀ ਬਣਾਉਣ। ਰੋਟੀ ਅਸੀਂ ਜਦੋਂ ਖਾਂਦੇ ਹੁੰਦੇ ਨੇ ਉਦੋਂ ਹੀ ਬਣਾਉਂਦੇ ਹੁੰਦੇ ਆ, ਪਹਿਲਾਂ ਨਹੀਂ ਬਣਾ ਕੇ ਰੱਖਦੇ ਕਿਉਂਕਿ ਠੰਡੀ ਹੋ ਜਾਂਦੀ ਆ ਤੇ ਜ਼ਿਆਦਾ ਰੋਟੀ ਵੀ ਨਹੀਂ ਹੁੰਦੀ ਹੈਗੀ। 7-8 ਕੁ ਰੋਟੀ ਅਸੀਂ ਬਣਾਉਂਦੇ ਹੁੰਦੇ ਆ। ਤੇ ਲਓ ਜੀ, ਹੁਣ ਆਪਾਂ ਰੋਟੀਆਂ ਬਣਾ ਲਈਏ ਤੇ ਬਾਕੀ ਕੰਮ ਸੀਗੇ ਮੱਝਾਂ ਵਾਲੇ, ਉਹ ਸਾਰੇ ਕਰ ਲਏ ਸੀਗੇ ਆਪਾਂ ਤੇ ਕੱਖ ਪਾ ਕੇ ਫਿਰ ਅਸੀਂ ਰੋਟੀ ਲੱਗੇ ਸੀਗੇ ਬਣਾਉਣ। ਬਾਕੀ ਹੋਰ ਕਿਚਨ ਦੇ ਕੰਮ ਸੀਗੇ ਜਿਹੜੇ ਕੱਪੜੇ ਧੋਣ ਵਾਲੇ, ਉਹ ਸਾਰੇ ਕੰਮ ਸੀਗੇ ਜਿਹੜੇ ਮੈਂ ਕਰ ਲਏ ਸੀਗੇ। ਮੰਮੀ ਨੇ ਇੱਧਰ ਆਪਣੇ ਕੰਮ ਕੀਤੇ ਤੇ ਮੈਂ ਆਪਣੇ ਕੀਤੇ ਤੇ ਉਸ ਤੋਂ ਬਾਅਦ ਲੱਗੀਆਂ ਸੀਗੇ ਅਸੀਂ ਇੱਥੇ ਰੋਟੀ ਬਣਾਉਣ, ਕਿਉਂਕਿ ਮਾਰਨਿੰਗ ਟਾਈਮ ਹੁੰਦਾ ਜਿਹੜਾ ਕਾਫੀ ਗਾਹ ਜਿਹਾ ਪੈ ਜਾਂਦਾ ਕੰਮਾਂ ਦਾ ਤੇ ਜੇ ਰੋਟੀ ਪਹਿਲਾਂ ਬਣਾ ਦਈਏ ਫਿਰ ਵੀ ਨਹੀਂ ਕੰਮ ਨਿਬੜਦਾ ਹੈਗਾ। ਤਾਂ ਕਰਕੇ ਅਸੀਂ ਪਹਿਲਾਂ ਆਪਣੇ ਕੰਮ ਕਰ ਲੈਂਦੇ ਹਾਂ ਤੇ ਬਾਅਦ 'ਚ ਹੀ ਰੋਟੀ ਬਣਾਉਂਦੇ ਹੁੰਦੇ ਹਾਂ। ਤਾਂ ਕਰਕੇ ਰੋਟੀ ਵੀ ਫਰੈਸ਼ ਖਾ ਲੈਂਦੇ ਨੇ ਸਾਰੇ ਤੇ ਆਪਣੇ ਕੰਮ ਵੀ ਹੋ ਜਾਂਦੇ ਨੇ। ਇਸ ਤਰ੍ਹਾਂ ਕੰਮਾਂ ਨੂੰ ਮੇਨਟੇਨ ਕਰੀਦਾ ਹੁੰਦਾ ਤੇ ਆਪਣੇ ਕੰਮ ਨੇ ਜਿਹੜੇ ਸਾਰੇ ਸੌਖੇ ਤਰੀਕੇ ਨਾਲ ਹੋ ਜਾਂਦੇ ਨੇ। ਤੇ ਕਣਕ ਦੀ ਵਾਢੀ ਦਾ ਕੰਮ ਸੀਗਾ ਜਿਹੜਾ ਤਕਰੀਬਨ ਚੱਲ ਪਿਆ ਏ ਹੁਣ। ਤੇ ਵੀਡੀਓ ਹੈ ਜਿਹੜੀ ਕਾਫੀ ਦਿਨ ਹੋ ਗਏ ਐਡਿਟ ਕਰਨ ਤੋਂ ਪਈ ਸੀਗੀ ਤੇ ਮੈਂ ਪਾਈ ਵੀ ਨਹੀਂ ਹੈਗੀ, ਕਿਉਂਕਿ ਮੌਸਮ ਸੀਗਾ ਜਿਹੜਾ ਵਿੱਚ ਦੀ ਖਰਾਬ ਹੋ ਗਿਆ ਸੀਗਾ ਹਨੇਰੀ ਕਾਰਨ ਤੇ ਨੈਟਵਰਕ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ ਤਾਂ ਕਰਕੇ, ਤੇ ਕੁਝ ਕੰਮਾਂ ਕਾਰਾਂ ਦੇ ਵਿੱਚ ਆਪਣਾ ਹੀ ਟਾਈਮ ਨਹੀਂ ਲੱਗਿਆ ਸੀਗਾ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈ ਸੀਗੀ ਤੇ ਨਾ ਹੀ ਪਾਈ ਸੀਗੀ। ਤੇ ਸੋਚਿਆ ਜੇ ਟਾਈਮ ਸੀਗਾ ਕਿ ਵੀਡੀਓ ਪਾ ਲਈਏ ਤੇ ਦਿਲ ਕੀਤਾ ਤੇ ਐਡਿਟ ਕਰਨ ਲੱਗੇ। ਹਨੇਰੀ ਇੰਨੀ ਜ਼ਿਆਦਾ ਸੀਗੀ ਕਿ ਉਹਨੇ ਕੰਮ ਸੀਗਾ ਜਿਹੜਾ ਬਹੁਤ ਜ਼ਿਆਦਾ ਫੈਲਾ ਦਿੱਤਾ ਸੀਗਾ, ਤਾਂ ਕਰਕੇ ਜਿਹੜੇ ਆਪਣੇ ਖੇਤ ਦੇ ਕੰਮ ਵੀ ਰੁਕ ਗਏ ਸੀਗੇ ਤੇ ਘਰ ਦੇ ਕੰਮ ਵੀ ਰੁਕ ਗਏ ਸੀਗੇ। ਤੇ ਕਿੰਨੇ ਦਿਨ ਲਾਈਟ ਨਹੀਂ ਆਈ ਹੈਗੀ, ਤਕਰੀਬਨ ਇੱਕ ਦਿਨ ਪੂਰਾ ਲੰਘ ਗਿਆ ਸੀਗਾ, 2 ਦਿਨ ਬਾਅਦ ਲਾਈਟ ਆਈ ਸੀਗੀ ਤੇ ਨੈਟਵਰਕ ਇਸ਼ੂ ਬਹੁਤ ਜ਼ਿਆਦਾ ਹੋ ਗਿਆ ਸੀਗਾ। 3-4 ਦਿਨ ਨੈਟਵਰਕ ਪ੍ਰੋਬਲਮ ਰਹੀ, ਕਿਉਂਕਿ ਹੁਣ ਲਾਈਟ ਦੇ ਨਾਲ ਹੀ ਨੈਟਵਰਕ ਚੱਲਦਾ ਤੇ ਬਿਨਾਂ ਲਾਈਟ ਤੋਂ ਵਾਈਫਾਈ ਨਹੀਂ ਚੱਲਦਾ ਹੈਗਾ। ਤੇ ਕਾਫੀ ਖੰਭੇ ਵਗੈਰਾ ਟੁੱਟਣ ਕਾਰਨ ਵੀ ਆਪਣਾ ਨੈਟਵਰਕ ਪ੍ਰੋਬਲਮ ਸੀਗੀ ਜਿਹੜੀ ਆ ਗਈ ਸੀ, ਤਾਂ ਕਰਕੇ ਆਪਣਾ ਨੈੱਟ ਸੀਗਾ ਜਿਹੜਾ ਬੰਦ ਹੋ ਗਿਆ ਸੀਗਾ।
ਤੇ ਲੋ ਜੀ, ਆਪਾਂ ਹੁਣ ਰੋਟੀ ਆ ਜਿਹੜੀ ਆਪਣੀ ਬਣਾ ਲਈਏ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਸ਼ਾਮ ਦਾ ਟਾਈਮ ਹੋਇਆ ਹੋਇਆ ਸੀਗਾ। ਇੱਥੇ ਬੱਦਲਵਾਈ ਸੀਗੀ ਜਿਹੜੀ ਕਾਫੀ ਹੋ ਗਈ ਸੀਗੀ। ਕਣਕ ਪਈ ਸੀਗੀ ਆਪਣੀ ਮੰਡੀ ਦੇ ਵਿੱਚ ਤੇ ਹੁਣ ਡਰ ਵੀ ਪੂਰਾ ਲੱਗ ਰਿਹਾ ਸੀਗਾ ਕਿਉਂਕਿ ਬੱਦਲ ਵੀ ਬਹੁਤ ਜ਼ਿਆਦਾ ਸੀ। ਤੇ ਇੱਥੇ ਰੱਖੀ ਹੋਈ ਸੀਗੀ ਮੇਰੀ ਸਬਜ਼ੀ ਬਣਾਉਣੀ। ਮਸਾਲਾ ਸੀਗਾ ਜਿਹੜਾ ਤਕਰੀਬਨ ਬਣਨ ਵਾਲਾ ਸੀਗਾ। ਇੱਧਰ ਦੇਖੋ ਸਾਹਮਣੇ ਬੱਦਲਵਾਈ ਦਾ ਵਿਊ, ਜੋ ਇਹ ਹਨੇਰੀ ਆਈ ਸੀਗੀ ਉਸ ਦਿਨ ਵਾਲੀ ਵੀਡੀਓ ਹੈ ਇਹ। ਇੱਧਰ ਆਪਣਾ ਅਨਾਰ ਦਾ ਬੂਟਾ ਜਿਹੜਾ ਘਰੇ ਖੜਾ ਸੀਗਾ, ਵੈਸੇ ਹੀ ਹੋ ਗਿਆ ਸੀਗਾ, ਅਸੀਂ ਰੱਖ ਲਿਆ, ਚਲੋ ਥੋੜਾ ਬਹੁਤਾ ਛਾਂਗ ਜੇ ਦਿੱਤਾ ਸੀਗਾ, ਫਿਰ ਇਹ ਆਪਣੇ ਆਪ ਹੀ ਗਰੋਥ ਕਰ ਗਿਆ। ਇਸ ਵਾਰ ਵਧੀਆ ਕਾਫੀ ਜ਼ਿਆਦਾ ਇਹਨੂੰ ਅਨਾਰ ਵੀ ਲੱਗ ਗਏ ਨੇ ਤੇ ਕਾਫੀ ਹੁਣ ਵੱਡੇ ਵੀ ਹੋ ਗਏ ਨੇ ਅਨਾਰ, ਕੁਝ ਕੁ ਝੜ ਵੀ ਗਏ ਨੇ ਤੇ ਸਾਰੇ ਤਾਂ ਪ੍ਰੋਪਰ ਬਣਦੇ ਵੀ ਨਹੀਂ ਹੈਗੇ ਜੇ ਆਪਾਂ ਕਹੀਏ ਵੀ ਸਾਰੇ ਹੀ ਬਣ ਜਾਣ। ਲਓ ਜੀ, ਮਸਾਲਾ ਸੀਗਾ ਜਿਹੜਾ ਆਪਣਾ ਬਣ ਗਿਆ ਤੇ ਸਬਜ਼ੀ ਮੈਂ ਇੱਥੇ ਪਾ ਦਿੱਤੀ ਤੇ ਅੱਗ ਆਪਾਂ ਮਚਾ ਦਈਏ ਹੁਣ। ਇੱਕ ਡਰ ਵੀ ਲੱਗ ਰਿਹਾ ਸੀਗਾ ਕਿ ਅੱਗ ਨਾ ਉੱਡ ਜਾਵੇ ਕਿਤੇ, ਤੇ ਮੌਸਮ ਵੀ ਪੂਰਾ ਹਨੇਰੀ ਵਾਲਾ ਹੋਇਆ ਪਿਆ ਸੀ ਇੱਥੇ। ਮੈਂ ਥੋੜਾ ਟਾਈਮ ਪਹਿਲਾਂ ਹੀ ਸਬਜ਼ੀ ਰੱਖੀ ਸੀਗੀ ਬਣਾਉਣ ਵਾਸਤੇ ਤੇ ਐਵੇਂ ਹੁੰਦਾ ਜੇ ਅੱਗ ਉੱਡ ਜਾਵੇ ਕਿਧਰੇ ਹੋਰ ਰਾਇਤਾ ਫੈਲਾ ਦਿੰਦੀ ਹੈ ਜ਼ਿਆਦਾ। ਹੁਣ ਤਾਂ ਬਿਲਕੁਲ ਇੱਕ ਪਤੰਗਾ ਹੀ ਅੱਗ ਦਾ ਜਾ ਕੇ ਇੰਨਾ ਜ਼ਿਆਦਾ ਨੁਕਸਾਨ ਕਰ ਦਿੰਦਾ, ਤਾਂ ਕਰਕੇ ਬਹੁਤ ਜ਼ਿਆਦਾ ਡਰ ਲੱਗਦਾ ਹੈ ਜਦੋਂ ਇਸ ਤਰ੍ਹਾਂ ਹਨੇਰੀ ਦਾ ਮੌਸਮ ਹੋ ਜਾਂਦਾ, ਸਬਜ਼ੀ ਪਾਣੀ ਬਣਾਉਂਦੇ ਹਾਂ। ਸਬਜ਼ੀ ਤਕਰੀਬਨ ਮੇਰੀ ਬਣਨ ਵਾਲੀ ਸੀ, ਬਾਕੀ ਮੈਂ ਅੱਗ ਸੀਗੀ ਜਿਹੜੀ ਚੱਕ ਕੇ ਹਾਰੇ ਦੇ ਵਿੱਚ ਪਾ ਦਿੱਤੀ ਸੀ ਤੇ ਸਬਜ਼ੀ ਮੈਂ ਹਾਰੇ ਦੇ ਵਿੱਚ ਰੱਖ ਦਿੱਤੀ ਸੀ। ਇੱਧਰ ਹਨੇਰੀ ਹੈ ਜਿਹੜੀ ਸ਼ੁਰੂ ਹੋਣ ਵਾਲੀ ਹੋ ਗਈ ਸੀਗੀ, ਥੋੜੀ ਥੋੜੀ ਚੱਲ ਪਈ ਸੀਗੀ ਹਵਾ। ਲਓ ਜੀ, ਇੱਧਰ ਆ ਗਈ ਹਵਾ ਪੂਰੇ ਜੋਰਾਂ ਸ਼ੋਰਾਂ ਤੇ। ਅੰਦਰ ਇੰਨਾ ਨਹੀਂ ਪਤਾ ਲੱਗਦਾ ਪਰ ਬਾਹਰ ਜ਼ਿਆਦਾ ਹੁੰਦੀ ਹੈ ਨਾ ਹਵਾ ਤੇ ਅੰਦਰਲੀ ਸਾਈਡ ਆਪਾਂ ਨੂੰ ਘਰਾਂ ਦੇ ਨਹੀਂ ਪਤਾ ਲੱਗਦਾ। ਤੇ ਇੱਥੇ ਮੰਮੀ ਦੇਖ ਰਹੇ ਸੀਗੇ ਉਧਰ ਸਾਹਮਣੇ ਤੂੜੀ ਕਰੀ ਪਈ ਆ ਤੇ ਸਾਰੀ ਤੂੜੀ ਸੀਗੀ ਜਿਹੜੀ ਇੱਧਰ ਨੂੰ ਆ ਰਹੀ ਸੀਗੀ ਉੱਡ ਉੱਡ ਕੇ, ਕਿਉਂਕਿ ਹਵਾ ਦੇ ਨਾਲ ਜਦੋਂ ਸਾਡਾ ਵਿਹੜਾ ਇੱਕ ਤਾਂ ਕਰਕੇ ਜਿਹੜੀ ਸਾਰਾ ਕੂੜਾ ਹੁੰਦਾ, ਜਿੰਨਾ ਵੀ ਤੂੜੀ ਹੁੰਦੀ ਆ, ਸਾਰੀ ਇੱਧਰ ਨੂੰ ਭੱਜ ਆਉਂਦੀ ਆ। ਲਓ ਜੀ, ਹਨੇਰੀ ਨੇ ਆਪਣਾ ਰੰਗ ਦਿਖਾਉਣਾ ਸੀਗਾ ਜਿਹੜਾ ਸ਼ੁਰੂ ਕਰ ਦਿੱਤਾ ਸੀ। ਸਾਰੇ ਜਿਹੜੇ ਇੱਧਰ ਬੂਟਿਆਂ ਦੇ ਹੇਠਾਂ ਡੰਡੇ ਲਾਏ ਹੋਏ ਸੀਗੇ ਉਹ ਵੀ ਸਿੱਟ ਦਿੱਤੇ ਸੀ। ਬਹੁਤ ਜ਼ਿਆਦਾ ਹਨੇਰੀ ਸੀਗੀ, ਬਹੁਤ ਜ਼ਿਆਦਾ ਹਨੇਰੀ ਸੀ। ਦੇਖੋ ਕਿੰਨੇ ਤੂੜੀ ਦੇ ਢੇਰ ਲੱਗ ਗਏ ਸੀਗੀ। ਹਨੇਰੀ ਵੀ ਬਹੁਤ ਸੀਗੀ ਤੇ ਨਾਲ ਦੀ ਨਾਲ ਬਾਰਿਸ਼ ਸੀਗੀ ਜਿਹੜੀ ਉਹ ਵੀ ਸ਼ੁਰੂ ਹੋ ਗਈ ਸੀ ਇੱਥੇ। ਦੇਖੋ ਇੱਧਰ ਜਿੰਨਾ ਵੀ ਕੂੜਾ ਸੀਗਾ ਸਾਰਾ ਆ ਕੇ ਇੱਧਰ ਪੋਰਚ ਦੇ ਵਿੱਚ ਲੱਗ ਗਿਆ। ਦੇਖੋ ਸਾਡੇ ਵਿਹੜੇ ਦੀ ਹਾਲਤ, ਘਰ ਦੀ ਹਾਲਤ ਕੀ ਬਣ ਗਈ ਅੱਜ। ਜਿਹੜਾ ਇਹ ਦਰਖਤ ਲੱਗਿਆ ਹੋਇਆ ਸਾਰਾ ਉੱਪਰ ਤੋਂ ਲੈ ਕੇ ਨੀਚੇ ਤੱਕ ਐਵੇਂ ਹਿੱਲ ਰਿਹਾ ਸੀਗਾ, ਐਂ ਲੱਗਦਾ ਸੀਗਾ ਵੀ ਇਹ ਰਸੋਈ ਦੇ ਉੱਪਰ ਹੀ ਡਿੱਗੂਗਾ।
ਜਿੰਨੀ ਤੂੜੀ ਪੱਤੇ ਜੀ ਪੱਤੇ ਸੀਗੇ, ਸਾਰੇ ਅੰਦਰ ਆ ਗਏ ਸੀਗੇ। ਤਕਰੀਬਨ ਸਾਰਾ ਵਿਹੜਾ ਹੀ ਇੱਕਸਾਰ ਹੋ ਗਿਆ ਸੀਗਾ, ਤੂੜੀ ਹੀ ਤੂੜੀ ਹੋ ਗਈ ਸੀਗੀ ਘਰ 'ਚ। ਅੰਦਰ ਵੀ ਬਹੁਤ ਜ਼ਿਆਦਾ ਚਲੀ ਗਈ ਸੀ, ਕਿਉਂਕਿ ਗੇਟਾਂ ਦੀਆਂ ਬਿਰਲਾਂ ਦੇ ਵਿੱਚ ਦੀ ਹੁੰਦੀ ਹੈ ਜਿਹੜੀ ਇਹ ਲੰਘ ਹੀ ਜਾਂਦੀ ਹੈ ਤਕਰੀਬਨ। ਬਰੀਕ ਹੁੰਦੇ ਨੇ ਇਹਨਾਂ ਦੇ, ਤੂੜੀ ਹੁੰਦੀ ਹੈ ਜਿਹੜੀ ਬਰੀਕ ਹੁੰਦੀ ਹੈ, ਅੰਦਰ ਲੰਘ ਹੀ ਜਾਂਦੀ ਹੈ। ਦੇਖੋ ਇੱਧਰ ਅੱਗੇ ਵਾਲਾ ਵਿਹੜਾ ਵੀ ਐਵੇਂ ਹੋਇਆ ਪਿਆ ਸੀਗਾ, ਇੱਧਰਲਾ ਵਿਹੜਾ ਵੀ ਐਵੇਂ ਹੋ ਗਿਆ, ਸਾਰੇ ਕਿਤੇ ਤੂੜੀ ਹੀ ਤੂੜੀ ਹੋਈ ਪਈ ਸੀਗੀ। ਇੱਧਰ ਟੀਨਾਂ ਦੇ ਹੇਠਾਂ ਵੀ, ਸ਼ੈੱਡ ਹੇਠਾਂ ਐਵੇਂ ਹੀ ਹੋ ਗਿਆ ਸੀਗਾ। ਗਰਮੈਸ਼ ਜ਼ਿਆਦਾ ਹੋਣ ਕਰਕੇ ਫਿਰ ਇਹ ਹਨੇਰੀ ਨੇ ਆਉਣਾ ਹੀ ਹੁੰਦਾ ਤਕਰੀਬਨ। ਦੇਖੋ ਇੱਧਰ ਸਾਹਮਣੇ ਨਿੰਮ ਸੀਗਾ, ਮੱਝਾਂ ਵਾਲੇ, ਇੰਨਾ ਸ਼ੁਕਰ ਮੱਝਾਂ ਸੀਗੀਆਂ ਜਿਹੜੀਆਂ ਅੰਦਰ ਸੀਗੀਆਂ। ਸਾਡੇ ਅੱਖਾਂ ਦੇ ਦੇਖਦੇ ਦੇਖਦੇ ਹੀ ਸਾਹਮਣੇ ਵਿਚਾਲੋਂ ਹੀ ਚੱਕ ਕੇ ਤੋੜ ਕੇ ਉਹ ਖੁਰਲੀ ਵਾਲੀ ਸਾਈਡ ਸੀਗੀ ਜਿਹੜੀ, ਉਹ ਇੱਧਰਲੀ ਸਾਈਡ ਨੂੰ ਇਹ ਸਿੱਟ ਦਿੱਤਾ ਸੀਗਾ। ਲੋ ਜੀ, ਕੰਮ ਕਾਰ ਆਪਾਂ ਕਰ ਲਏ ਸੀਗੇ ਤੇ ਪਾਪਾ ਅੰਬਰ ਦੇ ਸੀਗੇ ਮੰਡੀ ਦੇ ਵਿੱਚ, ਕਿਉਂਕਿ ਉੱਥੇ ਪਈ ਸੀਗੀ ਆਪਣੀ ਕਣਕ। ਕਣਕ ਵੀ ਭਿੱਜਣ ਗਈ ਸੀਗੀ ਥੋੜ੍ਹੀ ਥੋੜ੍ਹੀ, ਕਿਉਂਕਿ ਹਨੇਰੀ ਇੰਨੀ ਜ਼ਿਆਦਾ ਸੀਗੀ, ਢਕੀ ਹੋਈ ਵੀ ਸੀ। ਪਰ ਤਰਪਾਲਾਂ ਸੀਗੀਆਂ ਜਿਹੜੀਆਂ ਸਾਰੀਆਂ ਹਨੇਰੀ ਨੇ ਚੱਕ ਚੱਕ ਪਰਾਂ ਮਾਰੀਆਂ ਸੀਗੀਆਂ, ਕਿਤੋਂ ਕੁਝ ਵੀ ਨਹੀਂ ਮਿਲਿਆ ਹੈਗਾ ਉੱਥੇ ਵੀ। ਅਤੇ ਹੁਣ ਇੱਥੇ ਇਹ ਸਮਾਨ ਚੱਕ ਰਹੇ ਸੀਗੇ ਆਪਣੇ ਨਾਲ ਦੇ ਘਰ ਦੇ ਨੇ ਜਿਹੜੇ, ਉਹਨਾਂ ਨੇ ਕਣਕ ਵੱਢੀ ਸੀਗੀ, ਉਹਨਾਂ ਦੀ ਟਰਾਲੀ ਸੀਗੀ ਜਿਹੜੀ ਉਹਨਾਂ ਨੇ ਸ਼ੈੱਡ ਹੇਠ ਲਗਾਉਣੀ ਸੀਗੀ, ਕਿਉਂਕਿ ਆਪਣੇ ਇੱਥੇ ਵਿਹਲਾ ਪਿਆ ਸੀਗਾ ਅਤੇ ਉਹਨਾਂ ਨੂੰ ਐਵੇਂ ਸੀਗਾ ਵੀ ਕਿਤੇ ਆਪਣੀ ਵੱਢੀ ਹੋਈ ਹੈ ਜਿਹੜੀ ਕਣਕ, ਉਹਦੇ ਵਿੱਚ ਵੀ ਨਾ ਕਿਤੇ ਪਾਣੀ ਪੈ ਜਾਵੇ। ਚਲੋ ਐਵੇਂ ਜੀ, ਆਪਣੀ ਤਾਂ ਹੁਣ ਬਾਹਰ ਪਈ ਓ ਆ। ਜਿਵੇਂ ਹੁਣ ਇਹਨਾਂ ਦੀ ਕਣਕ ਸੀਗੀ, ਉਹ ਆਪਾਂ ਇੱਥੇ ਸ਼ੈੱਡ ਦੇ ਨੀਚੇ ਲਗਾ ਦਿੱਤੀ ਸੀਗੀ ਟਰਾਲੀ। ਅਤੇ ਹੁਣ ਇਹ ਗਏ ਨੇ ਮੰਡੀ 'ਚ ਲੈ ਕੇ ਤਰਪਾਲਾਂ ਵਗੈਰਾ, ਉੱਥੇ ਢੱਕਣਗੇ ਜਾ ਕੇ ਹੁਣ ਕਣਕ ਨੂੰ, ਕਿਉਂਕਿ ਉੱਥੇ ਜ਼ਿਆਦਾ ਇੰਨਾ ਪ੍ਰਬੰਧ ਨਹੀਂ ਹੁੰਦਾ ਹੈਗਾ। ਅਤੇ ਹੁਣ ਆਪਣੇ ਘਰੋਂ ਲੈ ਕੇ ਗਏ ਨੇ। ਦੇਖੋ ਹਜੇ ਵੀ ਪੂਰੀ ਹਵਾ ਚੱਲ ਰਹੀ ਸੀਗੀ, ਸਾਰੀ ਰਾਤ ਇੱਦਾਂ ਹੀ ਲੰਘੀ। ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਹੋਇਆ ਸੀਗਾ, ਬਹੁਤ ਜ਼ਿਆਦਾ ਨੁਕਸਾਨ ਕੀਤਾ।
Very lighting.
ਮਾਲੀ ਨੁਕਸਾਨ ਹਜੇ ਫਿਰ ਵੀ ਅਗਲਾ ਝੱਲ ਲੈਂਦਾ, ਜਿਹੜਾ ਜਾਨੀ ਨੁਕਸਾਨ ਹੋ ਜਾਂਦਾ ਉਹਦਾ ਬਹੁਤ ਜ਼ਿਆਦਾ ਫਰਕ ਪੈਂਦਾ ਏ, ਬਹੁਤ ਜ਼ਿਆਦਾ ਅਸਰ ਹੁੰਦਾ ਏ।
Most lighting, popular lighting, expensive lighting, most popular.
ਲਓ ਜੀ, ਮਾਰਨਿੰਗ ਦਾ ਟਾਈਮ ਸੀਗਾ ਇੱਥੇ। ਰਾਤ ਕੁਝ ਕੁ ਇਹ ਕੂੜਾ ਸੀਗਾ ਜਿਹੜਾ ਇਕੱਠਾ ਕਰ ਦਿੱਤਾ ਸੀ ਤੇ ਬਾਕੀ ਐਵੇਂ ਸੀਗਾ ਰਾਤ ਨੂੰ ਪਤਾ ਨਹੀਂ ਕੀ ਹਾਲਾਤ ਹੋਣਗੇ। ਦੇਖੋ, ਇਹ ਸੀਗੇ ਸਾਡੇ ਘਰ ਦੇ ਹਾਲਾਤ, ਕੀ ਹੋਇਆ ਪਿਆ, ਕੀ ਕੁਝ, ਕਿਤੇ ਵੀ ਪੈਰ ਰੱਖਣ ਨੂੰ ਥਾਂ ਨਹੀਂ ਸੀਗਾ। ਸਾਰਾ ਦਿਨ ਲੰਘ ਗਿਆ ਸੀਗਾ ਸਫਾਈ ਕਰਦੇ ਹੋਏ ਤੇ ਕੁਝ ਕੁ ਫਿਰ ਫਰਕ ਪਿਆ ਨਾ, ਤੇ ਬਾਕੀ ਆਪਣੇ ਕੰਮਕਾਰ ਸੀਗੇ ਜਿਹੜੇ ਤਕਰੀਬਨ ਨਿਬੜ ਗਏ ਸੀ। ਤੇ ਟਾਈਮ ਸੀਗਾ ਜਿਹੜਾ ਹੁਣ ਇੱਥੇ ਦੁਪਹਿਰ ਦਾ ਹੋਇਆ ਹੋਇਆ ਸੀ ਤੇ ਹੁਣ ਇੱਧਰ ਟਰਾਲੀ ਖੜੀ ਹੈ ਤੇ ਆਪਣੇ ਹੋਰ ਕੰਮ ਕਾਜ ਕਰਦੇ ਹਾਂ ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਤੇ ਪਰਮਾਤਮਾ ਸਾਰੇ ਕਿਤੇ ਖੈਰ ਸੁੱਖ ਰੱਖੇ ਇਸੇ ਤਰ੍ਹਾਂ। ਇੱਧਰ ਟਰਾਲੀ ਹੇਠਾਂ ਹਜੇ ਰਹਿ ਗਿਆ ਸੀਗਾ। ਚਲੋ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।